ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਤੇ। ਤੇ ਤੁਹਾਡੇ ਖਾਤਰ ਇੱਕ ਹੋਰ ਨਵੀਂ ਵੀਡੀਓ, ਤੇ ਅੱਜ ਆਪਾਂ ਤੁਹਾਡੇ ਖਾਤਰ ਪੂਰੀ ਟੌਪ ਦੀ ਪੂਰੀ ਵਧੀਆ ਸੋਹਣੀ ਤਿਆਰ ਕੀਤੀ ਹੋਈ ਕੋਠੀ ਲੈ ਕੇ ਪਹੁੰਚੇ ਹਾਂ ਤੇ ਗੱਲਬਾਤ ਪੂਰੀ ਕਰਦੇ ਹਾਂ। ਤੇ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਆਪਣਾ 738000 ਪੂਰਾ 26173। ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਘਰ, ਮਕਾਨ ਹੈ, ਚਾਹੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਹੈ, ਆਪਣਾ ਨੰਬਰ ਤੁਹਾਨੂੰ ਮਿਲ ਗਿਆ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਲਗਾ ਦੇਵਾਂਗੇ। ਆਪਣਾ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਛ ਨਹੀਂ ਹੈਗਾ ਜੀ। ਤੇ ਆਪਾਂ ਹੁਣ ਕੋਠੀ ਦੀ ਗੱਲ ਕਰਦੇ ਹਾਂ। ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਇਹਦੀ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਇਹਨਾਂ ਨੇ ਏਰੀਆ 1000 ਸਕੁਆਇਰ ਫੀਟ ਦੱਸਿਆ ਹੈਗਾ ਤੇ ਬਹੁਤ ਸੋਹਣੀ ਕੋਠੀ ਹੈ ਜੀ। ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ ਹੈ, ਡਬਲ ਸਟੋਰੀ ਹੈ ਜੀ ਤੇ ਸਾਰੀ ਕੋਠੀ ਕੰਪਲੀਟ ਕੀਤੀ ਹੋਈ ਆ। ਰੰਗ ਤੋਂ ਲੈ ਕੇ ਟਾਈਲਾਂ, ਪੱਥਰ, ਜੋ ਵੀ ਕੰਮ ਹੁੰਦਾ ਜੀ ਸਾਰਾ ਕਰਵਾ ਰੱਖਿਆ। ਰੰਗ ਸਾਰੀ ਕੋਠੀ ਨੂੰ ਇਹਨਾਂ ਨੇ ਬਹੁਤ ਵਧੀਆ ਕਰਵਾਇਆ ਹੋਇਆ। ਜਿਹੜੇ ਕੋਠੀ ਦੇ ਵਿੱਚ ਕਮਰੇ ਵਗੈਰਾ ਬਣੇ ਹੋਏ ਨੇ, ਪੂਰੇ ਟੌਪ ਦੇ ਇਹਨਾਂ ਨੇ ਵਧੀਆ ਬਣਾਏ ਹੋਏ ਨੇ, ਰੰਗ ਬਹੁਤ ਸੋਹਣਾ ਕਰਵਾਇਆ ਹੋਇਆ, ਖੁੱਲੇ ਡੁੱਲੇ ਬਣੇ ਹੋਏ ਨੇ। ਤੇ ਆਪਣੇ ਕੋਲੇ ਕੋਠੀ ਆਹ ਜਿਹੜੀ ਪਹੁੰਚੀ ਆ, ਇਹਨਾਂ ਨੇ ਏਰੀਆ ਦੱਸਿਆ ਸੀ ਛੱਜੂ, ਛੱਜੂ ਇਹਨਾਂ ਨੇ ਏਰੀਆ ਦੱਸਿਆ, ਮਾਜਰੀ ਰੋਡ ਤੇ ਹੈ ਜੀ। ਮਾਜਰਾ ਰੋਡ ਤੇ ਛੱਜੂ ਇਹਨਾਂ ਦਾ ਸ਼ਾਇਦ ਪਿੰਡ ਹੋਵੇ ਕੋਈ, ਉਹ ਤੁਸੀਂ ਆਪੇ ਕਨਫਰਮ ਕਰ ਲਿਓ, ਤੁਹਾਨੂੰ ਮੈਂ ਮਾਲਕ ਦਾ ਨੰਬਰ ਨੋਟ ਕਰਵਾ ਦੂੰਗਾ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 31 ਲੱਖ ਰੁਪਈਆ ਇਹਨਾਂ ਨੇ ਡਿਮਾਂਡ ਪਾਈ ਆ। ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ ਜਿੰਨਾ ਹੋਊਗਾ, ਇੱਕ ਵਾਰੀ ਇੰਨੀ ਡਿਮਾਂਡ ਹੈ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਜਿੱਥੇ ਆਹ ਕੋਠੀ ਬਣੀ ਹੋਈ ਹੈ, ਬਹੁਤ ਟੌਪ ਦੀ ਲੋਕੇਸ਼ਨ ਆਪਾਂ ਨੂੰ ਮਿਲੂਗੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਬਾਕੀ ਪਤਾ ਲੱਗ ਜੂਗਾ, ਬਾਕੀ ਫੋਟੋਆਂ 'ਚ ਸਾਰਾ ਕੁਝ ਦਿਖ ਹੀ ਰਿਹਾ ਜੀ। ਜੇ ਆਪਾਂ ਕਿਚਨ ਦੀ ਗੱਲ ਕਰੀਏ ਤਾਂ ਕੰਪਲੀਟ ਇਹਨਾਂ ਨੇ ਕਿਚਨ ਤਿਆਰ ਕਰਵਾਇਆ ਹੋਇਆ, ਸਾਰਾ ਕੰਮ ਲੱਕੜ ਦਾ, ਜੋੜੀਆਂ ਦਾ ਸਾਰਾ ਕੰਮ ਹੋਇਆਗਾ। ਤੇ ਬਾਕੀ ਤੁਸੀਂ ਜਾ ਕੇ ਦੇਖ ਲਓ, ਕੋਈ ਗੱਲ ਕਰਨੀ ਹੈ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, 99 884 ਤੇ 94 743। ਮਾਲਕ ਨਾਲ ਆਪੇ ਗੱਲ ਕਰ ਲਿਓ ਤੇ ਗੱਲਬਾਤ ਕਰਕੇ ਜੋ ਵੀ ਪੁੱਛ ਪੜਤਾਲ ਕਰਨੀ ਹੈ, ਕੁਝ ਵੀ ਪੁੱਛਣਾ ਮਾਲਕ ਤੋਂ, ਤੁਸੀਂ ਮਾਲਕ ਤੋਂ ਆਪੇ ਪੁੱਛ ਲਿਓ ਜੀ। ਤੇ ਮਾਲਕ ਸਾਰਾ ਕੁਝ ਤੁਹਾਨੂੰ ਦੱਸ ਦੇਣਗੇ, ਜੋ ਵੀ ਜਾਣਕਾਰੀ ਲੈਣੀ ਹੈ ਤੁਸੀਂ ਆਪੇ ਲੈ ਲਿਓ। ਦੁਬਾਰਾ ਫਿਰ ਤੋਂ ਦੱਸ ਦਿੰਦਾ, 99 884 94 743। ਗੱਲਬਾਤ ਤੁਹਾਡੀ ਸਿੱਧੀ ਮਾਲਕ ਨਾਲ ਹੋ ਜਾਊਗੀ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ? ਅੱਜ ਆਪਣੇ ਕੋਲੇ ਸਿਰਫ ਫੋਟੋਆਂ ਪਹੁੰਚੀਆਂ ਸੀਗੀਆਂ ਤੇ ਮੈਂ ਬੇਨਤੀ ਕਰਦਾ ਹੁੰਦਾ ਜੀ, ਹਰ ਰੋਜ਼ ਤੁਹਾਨੂੰ ਕਹਿਣਾ ਹੁੰਦਾ, ਜਦੋਂ ਵੀ ਤੁਸੀਂ ਕੋਈ ਵੀ ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚੋਂ ਵੇਚਣੀ ਹੁੰਦੀ ਹੈ, ਕੱਲੀਆਂ ਫੋਟੋਆਂ ਨਹੀਂ, ਵੀਡੀਓ ਲਾਜ਼ਮੀ ਭੇਜਿਆ ਕਰੋ ਜੀ। ਵੀਡੀਓ ਭੇਜਣੀ ਕੰਪਲਸਰੀ ਹੈ, ਲਾਜ਼ਮੀ ਹੈ ਜੀ। ਤੇ ਵੀਡੀਓ ਜਿਹੜੀ ਭੇਜਣੀ ਹੈ, ਫੋਨ ਨੂੰ ਟੇਢਾ ਕਰਕੇ ਤੇ 4-5 ਵਾਰੀ ਫੋਟੋਆਂ ਸਕਰੀਨ ਤੇ ਆ ਜਾਂਦੀਆਂ। ਮੈਂ ਲਿਖ ਕੇ ਵੀ ਲਾਇਆ ਹੋਇਆ ਵੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾਇਆ ਕਰੋ। ਜਿਹੜੀ ਤੁਸੀਂ ਵੀਡੀਓ ਬਣਾਉਂਦੇ ਹੋ, ਬਾਹਰ ਤੋਂ ਬਣਾਉਣੀ ਸ਼ੁਰੂ ਕਰਿਆ ਕਰੋ ਜੀ ਤੇ ਜਦੋਂ ਸ਼ੁਰੂ ਕਰੋਗੇ ਉਦੋਂ ਹੀ ਫੋਨ ਨੂੰ ਟੇਢਾ ਕਰ ਲੈਣਾ। ਜਦੋਂ ਤੱਕ ਆਪਣੀ ਵੀਡੀਓ ਪੂਰੀ ਨਾ ਹੋਵੇ ਉਦੋਂ ਤੱਕ ਫੋਨ ਨੂੰ ਟੇਢਾ ਹੀ ਰੱਖਣਾ ਜੀ, ਨਾ ਸਿੱਧਾ ਕਰਨਾ ਨਾ ਟੇਢਾ ਕਰਨਾ, ਬਸ ਸਾਰੀ ਵੀਡੀਓ 'ਚ ਟੇਢਾ ਕਰਕੇ ਬਣਾਉਣੀ ਹੈ। ਤੇ ਫੋਟੋਆਂ ਕਿੰਨੀਆਂ ਮਰਜ਼ੀ ਵਧੀਆ ਖਿੱਚ ਕੇ ਭੇਜ ਦਿਆ ਕਰੋ, ਜਾਣਕਾਰੀ ਪੂਰੀ ਭੇਜ ਦਿਆ ਕਰੋ ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਚੱਲਦਾ ਰਹਿੰਦਾ 738000 ਪੂਰਾ 26173। ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ ਤੁਸੀਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ। ਬਾਕੀ ਜਲਦੀ ਮਿਲਦੇ ਹਾਂ ਜੀ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ।